ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਆ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਜਿਹੜੇ ਪਿੰਡਾਂ ਵਿੱਚ ਹੋਣੇ ਆ ਜੀ, ਸਰਪੰਚੀ ਅਤੇ ਪੰਚੀ ਦੇ, ਉਹਨਾਂ ਦੀ ਜਿਹੜੀ ਘੋਸ਼ਣਾ ਕਰ ਦਿੱਤੀ ਗਈ ਹੈ। ਸੌਰੀ, ਪੰਦਰਾਂ ਅਕਤੂਬਰ ਨੂੰ ਜਿਹੜਾ ਹੈ ਉਹ ਵੋਟਾਂ ਪੈਣਗੀਆਂ। ਉਸ ਤੋਂ ਪਹਿਲਾਂ ਦੀ ਜਿਹੜੀ ਪ੍ਰਕਿਰਿਆ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਜੀ। ਨੋਮੀਨੇਸ਼ਨ ਫਾਰਮ ਜਿਹੜੇ ਹੈ ਸਤਾਈ ਤੋਂ ਸਟਾਰਟ ਹੋ ਚੁੱਕੇ ਨੇ ਤੇ ਚਾਰ ਤਰੀਕ ਤੱਕ ਜਿਹੜੇ ਸਰਪੰਚ ਤੇ ਪੰਚ ਆਪਣੇ ਫਾਰਮ ਫਿਲ ਕਰ ਸਕਦੇ ਨੇ। ਪੰਜ ਤਰੀਕ ਨੂੰ ਉਹਨਾਂ ਦੀ ਜਾਂਚ ਕੀਤੀ ਜਾਏਗੀ। ਸੱਤ ਤਰੀਕ ਤੱਕ ਜਿਹੜੇ ਹੈ ਉਹ ਫਾਰਮ ਵਾਪਸ ਹੋਣਗੇ। ਉਸੇ ਦਿਨ ਹੀ ਅਲੋਟਮੈਂਟ ਆਫ ਸਿੰਬਲ ਹੋਏਗੀ, ਉਸੇ ਦਿਨ ਚੋਣ ਦਾ ਜਿਹੜਾ ਨਿਸ਼ਾਨ ਹੈ ਉਹ ਮਿਲ ਜਾਏਗਾ। ਰਾਜ ਕਮੀ ਰਾਜ ਚੋਣ ਕਮਿਸ਼ਨ ਦੀ ਸਾਈਟ ਦੇ ਉੱਤੇ ਇਹ ਪੂਰਾ ਸ਼ਡਿਊਲ ਦਿੱਤਾ ਗਿਆ ਹੈ। ਉਸ ਤੋਂ ਇਲਾਵਾ ਇੱਕ ਅੱਜ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਚੋਣ ਜਿਹੜੇ ਰਾਜ ਚੋਣ ਕਮਿਸ਼ਨ ਨੂੰ ਇਹ ਕਿਹਾ ਗਿਆ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਜਿਹੜਾ ਸ਼ਡਿਊਲ ਜਾਰੀ ਕੀਤਾ ਗਿਆ ਉਹ ਜਲਦਬਾਜ਼ੀ ਵਿੱਚ ਜਾਰੀ ਕੀਤਾ ਗਿਆ ਹੈ ਤੇ ਜਿਹੜੀ ਨੋਮੀਨੇਸ਼ਨ ਫਾਰਮ ਦੀ ਪ੍ਰਕਿਰਿਆ ਹੈ ਉਸ ਨੂੰ ਕਾਫੀ ਅੱਗੇ ਤੱਕ ਲੈ ਕੇ ਜਾਇਆ ਗਿਆ ਹੈ। ਤਾਂ ਇਹ ਦੋਨੋਂ ਚੀਜ਼ਾਂ ਨੂੰ ਲੈ ਕੇ ਇੱਕ ਕੇਸ ਦੀ ਕੱਲ੍ਹ ਸੁਣਵਾਈ ਹੈ ਜੀ, ਜਿਹੜੀ ਰਿਟ ਪਟੀਸ਼ਨ ਦਾਇਰ ਕੀਤੀ ਗਈ ਹੈ, ਇਹ ਵੀ ਆਪਾਂ ਦੇਖਾਂਗੇ। ਇਸ ਤੋਂ ਇਲਾਵਾ ਜਿਹੜੀ ਨੋ ਡਿਊਜ਼ ਨੂੰ ਲੈ ਕੇ ਇੱਕ ਕੱਲ੍ਹ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ, ਉਸ ਨੂੰ ਵੀ ਆਪਾਂ ਡਿਸਕਸ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਿਰ ਤੱਕ ਦੇਖੋਗੇ ਤਾਂ ਪੂਰੀ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਜੋ ਵੀ ਅਪਡੇਟ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਹਰ ਇੱਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਤੇ ਟੈਲੀਗ੍ਰਾਮ ਗਰੁੱਪ ਦੇ ਉੱਤੇ ਸਾਂਝੀ ਕੀਤੀ ਜਾਂਦੀ ਹੈ। ਹਾਂਜੀ, ਤੁਸੀਂ ਵੇਖ ਸਕਦੇ ਹੋ General Election to the Gram Panchayat twenty twenty-four regarding N O C N D C to be issued by the concerned authority and provision of affidavit। ਮੈਂ ਦੱਸ ਦਿੰਦਾ ਜੀ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਨੋ ਡਿਊਜ਼ ਜਿਹੜਾ ਸਰਟੀਫਿਕੇਟ ਹੈ ਜੀ, ਕਿਉਂਕਿ ਕਿਸੇ ਵੀ ਸਰਪੰਚ ਜਾਂ ਪੰਚ ਜੇ ਸਰਟੀਫ ਆਪਣਾ ਫਾਰਮ ਫਿਲ ਕਰਦਾ ਨੋਮੀਨੇਸ਼ਨ ਦਾ, ਤਾਂ ਉਸ ਤੋਂ ਪਹਿਲਾਂ ਉਸ ਨੂੰ ਹਰ ਡਿਪਾਰਟਮੈਂਟ ਤੋਂ ਨੋ ਡਿਊਜ਼, ਯਾਨੀ ਕੋਈ ਕਿਸੇ ਵੀ ਤਰੀਕੇ ਦਾ ਬਕਾਇਆ ਉਸ ਦਾ ਨਹੀਂ ਹੈ, ਉਹ ਆਪਣਾ ਸਰਟੀਫਿਕੇਟ ਦੇਣਾ ਪੈਂਦਾ। ਉਸ ਨੂੰ ਲੈ ਕੇ ਇੱਕ ਪ੍ਰੋਵੀਜ਼ਨ ਜਾਰੀ ਕੀਤਾ ਗਿਆ, ਜਿਸ ਨੂੰ ਤੁਸੀਂ ਇਸ ਦੇ ਵਿੱਚ ਵੇਖ ਸਕਦੇ ਹੋ। ਇਹ ਓਲ ਡਿਪਟੀ ਕਮਿਸ਼ਨਰ, ਕਿਉਂਕਿ ਸਾਰੀ ਪਾਵਰ ਹੈ ਜੀ ਉਹ ਸਾਰੇ ਡੀਸੀਜ਼ ਨੂੰ ਦਿੱਤੀ ਗਈ ਕਿ ਸ਼ਡਿਊਲ ਕਾਸਟ ਨੂੰ ਲੈ ਕੇ ਜਾਂ ਜਿਹੜੀ ਸੀਟ ਜੋ ਵੀ ਇਸ਼ੂ ਜਾਰੀ ਕੀਤੀ ਗਈ ਸੀ ਉਸ ਡੀਸੀ ਦੇ ਵੱਲੋਂ ਕੀਤੀ ਗਈ ਸੀ। ਤਾਂ ਓਲ ਜਿਹੜੇ ਡਿਪਟੀ ਡਿਪਟੀ ਕਮਿਸ਼ਨਰਸ ਨੇ, ਡਿਸਟ੍ਰਿਕਟ ਇਲੈਕਸ਼ਨ ਕਮਿਸ਼ਨਰ ਹੀ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਬਣਾਇਆ ਗਿਆ। ਮੋਸਟ ਅਰਜੈਂਟ ਇਲੈਕਸ਼ਨ ਮੈਟਰ ਨੂੰ ਲੈ ਕੇ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ General Election to the Gram Panchayat twenty twenty-four regarding N O C N D C to be issued by the concerned authority and provision of affidavit। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜੀ ਕਿਉਂਕਿ ਕਾਫੀ ਅਕਤੂਬਰ ਮਹੀਨੇ ਦੇ ਵਿੱਚ ਛੁੱਟੀਆਂ ਨੇ, ਇੱਕ ਤਰੀਕ ਨੂੰ ਜਿਹੜਾ ਹੈ ਓਪਨ ਰਹਿਣਗੇ, ਕਿਉਂਕਿ ਸੰਡੇ ਨੂੰ ਵੀ ਜਿਹੜੇ ਐਫੀਡੇਵਿਟ ਵਗੈਰਾ ਜੋ ਹੈ ਇਸ਼ੂ ਕੀਤੇ ਜਾਣਗੇ, ਐਫੀਲੀਏਸ਼ਨ ਫੋਰਮ ਦਿੱਤੇ ਜਾਣਗੇ, ਨੋ ਡਿਊਜ਼ ਦਿੱਤੇ ਜਾਣਗੇ ਤੇ ਕਦੋਂ ਕਦੋਂ ਤੁਸੀਂ ਆਪਣਾ ਫੋਰਮ ਫਿਲ ਕਰ ਸਕਦੇ ਹੋ, ਉਸ ਡੇਟ ਨੂੰ ਵੀ ਮੈਂਸ਼ਨ ਕੀਤਾ ਗਿਆ। In continuation of commission letter so and so date twenty-six nine twenty twenty-four vide which the provision of filling of affidavit by the intending candidate of Gram Panchayat was intimated। ਠੀਕ ਹੈ ਜੀ, ਕੀ ਕਿਹਾ ਗਿਆ ਹੈ? The general election, ਜਿਹੜੇ ਸਧਾਰਨ ਆਪਣੇ ਇਲੈਕਸ਼ਨ, ਜਿਹੜੇ ਆਮ ਚੁਣਾਵ ਹੋ ਰਹੇ ਨੇ, to the Gram Panchayat in the state are scheduled to be held on fifteen October two thousand twenty-four as per the election schedule notified by the commission. During the period of filling of the nomination paper, there are a number of public gazette holidays, ਜਿਸ ਦੇ ਵਿੱਚ ਅਠਾਈ ਨੂੰ ਆਪਣੀ ਸੈਚਰਡੇ ਦੀ ਹੋਲੀਡੇ ਹੈ ਜੀ, ਉਨੱਤੀ ਨੂੰ ਸੰਡੇ, ਦੋ ਤਰੀਕ ਨੂੰ ਗਾਂਧੀ ਜਯੰਤੀ ਹੈ ਤੇ ਤਿੰਨ ਤਰੀਕ ਨੂੰ ਮਹਾਰਾਜ ਅਗਰਸੈਨ ਜਯੰਤੀ ਹੈ। ਯਾਨੀ ਚਾਰ ਤਰੀਕ ਨੂੰ, ਇੱਕ ਨੇ ਇੱਕ ਨੂੰ ਤੇ ਚਾਰ ਨੂੰ ਤੁਸੀਂ ਫੋਰਮ ਫਿਲ ਕਰ ਸਕਦੇ ਹੋ। ਜੇਕਰ ਤੁਸੀਂ ਫੋਰਮ ਫਿਲ ਨਹੀਂ ਕਰਦੇ ਤਾਂ ਤੁਸੀਂ ਉਸ ਤੋਂ ਬਾਅਦ ਫੋਰਮ ਫਿਲ ਨਹੀਂ ਕਰ ਸਕਦੇ, ਕਿਉਂਕਿ ਇੱਕ ਤੇ ਚਾਰ ਦੋ ਹੀ ਡੇਟਾਂ ਬਚਦੀਆਂ ਨੇ। ਅੱਜ ਤੀਹ ਤਰੀਕ ਹੋ ਚੁੱਕੀ ਹੈ। Since a large number of candidate would be desire of the applying for the of, uh, office of Sarpanch and Panch, the matter regarding simplifying the procedure for submission of affidavit along with nomination paper by the in, interested candidate has been engaging the attention of the commission. ਤਾਂ ਉਸ ਨੂੰ ਐਫੀਡੇਵਿਟ ਦੇਣ ਦੇ ਲਈ ਕੀ ਪ੍ਰੋਵੀਜ਼ਨ ਬਣਾਏ ਗਏ ਨੇ? In order to make the process of preparing affidavit pertaining to no dues of concerned authority and N O C regarding unauthorized occupation of the uh, proprietary simpler, it is direct that said affidavit which are issued under the verification and attestation, ਯਾਨੀ ਜਿਹੜਾ ਅਟੈਸਟੇਸ਼ਨ ਹੁੰਦੀ ਹੈ ਜੀ, ਅਟੈਸਟ ਹੋਣ ਤੋਂ ਬਾਅਦ, of the executive magistrate, oath commissioner as well as notary public shall be acceptable। ਜੇਕਰ ਨੋਟਰੀ ਤੋਂ ਤੁਸੀਂ ਅਟੈਸਟ ਕਰਵਾ ਕੇ ਆਪਣੇ ਕਾਗਜ਼ ਪੱਤਰ ਪੂਰਾ ਜਿਹੜਾ ਨੋ ਡਿਊਜ਼ ਦੇ ਨਾਲ ਐਫੀਡੇਵਿਟ ਦਿੰਦੇ ਹੋ, ਐਫੀਡੇਵਿਟ ਯਾਨੀ ਨੋ ਡਿਊਜ਼ ਦਾ ਐਫੀਡੇਵਿਟ ਤੁਸੀਂ ਤੁਹਾਡਾ ਐਗਜ਼ੀਕਿਊਟਿਵ ਮੈਜਿਸਟ੍ਰੇਟ ਤੋਂ ਹੈ, ਯਾਨੀ ਕਹਿਣ ਦਾ ਭਾਵ ਹੈ ਤੁਸੀਂ ਸਾਰੇ ਜਿਹੜੇ ਡਿਪਾਰਟਮੈਂਟ ਤੋਂ ਨੋ ਡਿਊਜ਼ ਨਾ ਲਿਆ ਕੇ ਜੇਕਰ ਨੋਟਰੀ ਤੋਂ ਜਾਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਤੋਂ ਲਗਾ ਕੇ ਦਿੰਦੇ ਹੋ ਤਾਂ ਤੁਹਾਡਾ ਐਫੀਡੇਵਿਟ ਵੀ ਮਨਜ਼ੂਰ ਕੀਤਾ ਜਾਏਗਾ, ਜੇਕਰ ਤੁਹਾਡੇ ਕੋਲ ਇੱਕ ਇਸ ਟਾਈਮ ਐਨ ਓ ਸੀ ਨਹੀਂ ਹੈ ਵੱਖ-ਵੱਖ ਡਿਪਾਰਟਮੈਂਟ ਡਿਪਾਰਟਮੈਂਟਸ ਦੀ। ਇੱਥੇ ਕੀ ਕਿਹਾ ਗਿਆ? Further, in order to bring transparency in the matter of payment of any dues, ਕਿਸੇ ਵੀ ਪ੍ਰਕਾਰ ਦਾ ਤੁਹਾਡਾ ਬਕਾਇਆ ਹੈ ਤਾਂ ਉਸ ਦੀ ਜਿਹੜੀ ਲਿਸਟ ਹੈ ਉਹ ਜਿਹੜੇ ਬੀ ਡੀ ਪੀ ਓਜ਼ ਨੇ ਉਹਨਾਂ ਦੇ ਆਫਿਸ ਦੇ ਵਿੱਚ ਪ੍ਰੀਪੇਅਰ ਕੀਤੀ ਹੋਣੀ ਚਾਹੀਦੀ ਹੈ ਜਦੋਂ ਵੀ ਫੋਰਮ ਉਹਨਾਂ ਦੇ ਕੋਲ ਹੁੰਦਾ ਹੈ, ਕਿਉਂਕਿ ਆਫਟਰ ਤੁਸੀਂ ਸਬਮਿਸ਼ਨ ਕਰੋਗੇ ਉਸ ਤੋਂ ਬਾਅਦ ਤੁਹਾਡੀ ਪੰਜ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਜਿਹੜਾ ਹੈ ਉਹ ਪ੍ਰੋਸੀਜਰ ਚੱਲੇਗਾ। ਉਸ ਦੇ ਵਿੱਚ ਦੇਖਿਆ ਜਾਏਗਾ, ਜੇਕਰ ਕਿਸੇ ਦਾ ਨੋ ਡਿਊਜ਼ ਬਕਾਇਆ ਹੈ ਤਾਂ ਉਸ ਦਾ ਫੋਰਮ ਹੈ ਉਸ ਦੇ ਬਿਹਾਫ ਉੱਤੇ ਰਿਜੈਕਟ ਕੀਤਾ ਜਾ ਸਕਦਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। In case any dues are shown against any intending candidate are as per the list, the candidate may provide evidence of having paid the dues। ਜੇਕਰ ਤੁਸੀਂ ਆਪਣਾ ਇਹ ਦੇ ਦਿੰਦੇ ਹੋ ਕਿ ਮੈਂ ਉਹ ਡਿਊਜ਼ ਪੇਮੈਂਟ ਕਰ ਚੁੱਕਿਆ ਹਾਂ, ਤਾਂ ਤੁਸੀਂ ਆਪਣਾ ਫੋਰਮ ਐਲੀਜੀਬਲ ਕਰਵਾ ਸਕਦੇ ਹੋ। ਇਸ ਗੱਲਾਂ ਦਾ ਧਿਆਨ ਰੱਖਣਾ। In case the candidate has not paid such dues, then he would be given due uh, opportunity to deposit such dues before the concerned authority and would be provided time till the beginning of the period of scrutiny, that eleven A M on fifth October two thousand twenty-four, for submitting the dues received. ਇੱਥੇ ਉਹਨਾਂ ਨੇ ਕਿਹਾ ਹੈ, ਜੇਕਰ ਕਿਸੇ ਵੀ ਕੈਂਡੀਡੇਟ ਦਾ ਨੋ ਡਿਊਜ਼ ਦੇ ਅਗੇਂਸਟ ਪੇਮੈਂਟ ਆਉਂਦੀ ਹੈ ਤਾਂ ਉਹ ਪੰਜ ਤਰੀਕ ਨੂੰ ਪੰਜ ਪੰਜ ਤਰੀਕ ਨੂੰ ਗਿਆਰਾਂ ਵਜੇ ਤੱਕ ਆਪਣਾ ਜਿਹੜਾ ਹੈ ਉਹ ਦੇਗਾ ਕਿ ਮੈਂ ਨੋ ਡਿਊਜ਼ ਪੇਮੈਂਟ ਕਰ ਚੁੱਕਿਆ ਹਾਂ, ਮੇਰੇ ਕਿਸੇ ਵੀ ਤਰੀਕੇ ਦਾ ਬਕਾਇਆ ਨਹੀਂ ਹੈ। These instruction may be immediately brought to the notice of all the B D P Os, returning officer in your district for strict compliance. This may be given top priority, ਕਿਉਂਕਿ ਇਸ ਨੂੰ ਅਤੀ ਜ਼ਰੂਰੀ ਸਮਝ ਕੇ ਇਸ ਨੂੰ ਲਾਗੂ ਕਰਨਾ ਹੈ। ਇਸ ਤੋਂ ਇਲਾਵਾ ਅੱਜ ਦੀ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਉਹ ਕੀ ਹੈ ਜੀ, ਉਹ ਮੈਂ ਤੁਹਾਡੇ ਨਾਲ ਡਿਸਕਸ ਕਰ ਲੈਂਦਾ ਹਾਂ। ਹਾਂਜੀ ਪੰਜਾਬੀਓ, ਇਹ ਵੇਖ ਸਕਦੇ ਹੋ ਤੁਸੀਂ, ਪੰਚਾਇਤੀ ਚੋਣਾਂ ਲੈ ਕੇ ਪੰਚਾਇਤੀ ਚੋਣਾਂ ਨੂੰ ਲੈ ਕੇ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ ਹੈ। ਚੋਣਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਪਟੀਸ਼ਨ ਤੇ ਭਲਕੇ ਯਾਨੀ ਕੱਲ੍ਹ ਨੂੰ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਸੁਣਾਈ ਹੋਵੇਗੀ। ਚੰਡੀਗੜ੍ਹ ਦੇ ਕੁਲਵਿੰਦਰ ਸਿੰਘ ਨੇ ਪਾਈ ਹੈ ਪਟੀਸ਼ਨ। ਜਿਹੜੇ ਇਸ ਦੇ ਵਿੱਚ ਮੇਨ ਪਟੀਸ਼ਨਰ ਨੇ, ਕਰਤਾ ਨੇ, ਉਹ ਨੇ ਕੁਲਜਿੰਦਰ ਸਿੰਘ, ਠੀਕ ਹੈ ਜੀ। ਪਟੀਸ਼ਨ 'ਚ ਰਾਖਵਾਂਕਰਨ ਉੱਤੇ ਵੀ ਚੁੱਕੇ ਗਏ ਨੇ ਸਵਾਲ ਕਿ ਜਿਹੜੀ ਰਾਖਵੀਂ ਸੀਟਾਂ ਨੇ ਉਹ ਬਲੋਕ ਵਾਈਜ਼ ਸਹੀ ਡਿਵਾਈਡੇਸ਼ਨ ਨਹੀਂ ਕੀਤੀ ਗਈ ਹੈ। ਇਸ ਤੋਂ ਇਲਾਵਾ ਨਾਮਜ਼ਦਗੀ ਲਈ ਤਿੰਨ ਦਿਨ ਵੱਧ ਸਮਾਂ ਦੇਣ ਤੇ ਵੀ ਚੁੱਕੇ ਗਏ ਨੇ ਸਵਾਲ। ਇਹ ਇੱਥੇ ਨਾਮਜ਼ਦਗੀ ਦਾ ਇੱਕ ਸਵਾਲ ਹੈ ਜਿਹੜਾ ਕਿਤੇ ਨਾ ਕਿਤੇ ਬਾਕੀ ਹਾਈ ਕੋਰਟ ਦੇ ਵਿੱਚ ਹੈ ਜੀ। ਮੇਰੇ ਹਿਸਾਬ ਨਾਲ ਜਿਹੜੀ ਗਜ਼ਟਡ ਛੁੱਟੀਆਂ ਨੇ, ਉਸ ਕਰਕੇ ਇਹ ਟਾਈਮ ਪੀਰੀਅਡ ਜ਼ਿਆਦਾ ਦਿੱਤਾ ਗਿਆ ਹੈ। ਬਾਕੀ ਕੱਲ੍ਹ ਇਸ ਤੇ ਸੁਣਵਾਈ ਹੈ ਜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ। ਸ਼ਡਿਊਲ ਇਸ ਤਰੀਕੇ ਦੇ ਨਾਲ ਹੈ, ਤੁਸੀਂ ਵੇਖ ਸਕਦੇ ਹੋ ਜੀ। ਇੱਕ ਦਸ ਦੋ ਹਜ਼ਾਰ ਚੌਵੀ ਨੂੰ distribution of poll material C Os ਨੂੰ ਹੋਣਗੇ ਹੋਏਗਾ ਜੀ, ਜਿਹੜੀ ਪੋਲਿੰਗ ਪਾਰਟੀਜ਼ ਹੋਏਗੀ। ਪਬਲਿਕ ਹੋਲੀਡੇ ਹੈ ਜੀ ਦੋ ਨੂੰ, ਤਿੰਨ ਨੂੰ। ਉਸ ਤੋਂ ਬਾਅਦ ਚਾਰ ਤਰੀਕ ਨੂੰ ਨੋਮੀਨੇਸ਼ਨ ਦਾ ਲਾਸਟ ਡੇਟ ਹੋਏਗੀ। ਉਸ ਉਸ ਦਿਨ ਹੀ ਵੋਟਰ ਦੀ ਜਿਹੜੀ ਵੋਟਰ ਲਿਸਟ ਹੈ ਫਾਈਨਲਾਈਜ਼ਡ ਕੀਤੀ ਜਾਏਗੀ। ਉਸ ਤੋਂ ਬਾਅਦ ਪੰਜ ਨੂੰ ਸਕਰੂਟਨੀ ਹੋਣੀ ਹੈ, ਡਮੀ ਪ੍ਰੀਪਰੇਸ਼ਨ ਹੋਏਗੀ ਜੀ। ਛੇ ਨੂੰ first training of poll staff ਹੋਏਗਾ। ਸੱਤ ਨੂੰ ਵਿਡਰਾਲ, ਜੇ ਕਿਸੇ ਨੇ ਆਪਣਾ ਫਾਰਮ ਵਾਪਸ ਲੈਣਾ ਹੈ ਕਿਸੇ ਵੀ ਪ੍ਰਕਾਰ ਦੀ ਜੇਕਰ ਉਸ ਦੇ ਵਿੱਚ ਤਰੁੱਟੀ ਹੈ ਤਾਂ ਉਸ ਤੋਂ ਪਹਿਲਾਂ ਪਹਿਲਾਂ ਉਹ ਫਾਰਮ ਵਾਪਸ ਲੈ ਸਕਦਾ। ਸੱਤ ਤਰੀਕ ਲਾਸਟ ਹੋਏਗੀ ਜੀ। ਸਿੰਬਲ ਅਲੋਟਮੈਂਟ ਸੱਤ ਤਰੀਕ ਨੂੰ ਹੋਏਗਾ। ਜਿਸ ਜਿਸ ਕੈਂਡੀਡੇਟ ਨੂੰ ਸਿੰਬਲ ਹੈ ਉਹ ਸੱਤ ਤਰੀਕ ਨੂੰ ਅਲੋਟ ਹੋ ਜਾਏਗਾ, ਯਾਨੀ ਉਸ ਤੋਂ ਬਾਅਦ ਲਗਭਗ ਸੱਤ ਦਿਨ ਉਸ ਦੇ ਕੋਲ ਬਚਦੇ ਨੇ। ਸੱਤ ਦਿਨ ਨਹੀਂ ਕਿਹਾ ਜੀ, ਛੇ ਦਿਨ ਹੀ ਬਚਦੇ ਨੇ, ਕਿਉਂਕਿ ਅੜਤਾਲੀ ਘੰਟੇ ਪਹਿਲਾਂ ਆਪਣਾ ਚੋਣ ਜਾਬਤਾ ਲੱਗ ਜਾਣਾ। ਅੱਠ ਨੂੰ ਫਿਰ printing of ballot ballot paper ਹੋਏਗਾ। ਨੌ ਨੂੰ supply of final copy of electoral roll by E R Os C Os ਹੋਏਗਾ ਜੀ। ਕਿਟ ਪ੍ਰੀਪਰੇਸ਼ਨ ਹੋਏਗੀ ਦਸ ਨੂੰ। ਗਿਆਰਾਂ ਨੂੰ second training of polling staff ਹੋਏਗਾ। ਬਾਰਾਂ ਨੂੰ ਛੁੱਟੀ ਹੈ ਜੀ। ਤੇਰਾਂ ਨੂੰ second randomization of poll staff ਹੋਏਗਾ। ਚੌਦਾਂ ਨੂੰ ਡਿਸਪੈਚ ਆਫ ਪੋਲਿੰਗ ਪਾਰਟੀਜ਼ ਹੋਏਗੀ ਜੀ। ਪੰਦਰਾਂ ਨੂੰ ਪੋਲਿੰਗ ਡੇ ਹੈ ਤੇ ਸੋਲਾਂ ਨੂੰ ਉਸੇ ਦਿਨ ਪੰਦਰਾਂ ਨੂੰ ਹੀ ਹੋ ਜਾਏਗਾ ਜੀ। ਸੋਲਾਂ ਨੂੰ ਗਜ਼ਟ ਕਰਕੇ ਤੇ ਫਾਈਨਲ ਗਜ਼ਟ ਦਾ ਜਿਹੜਾ ਹੈ ਉਹ ਕਰ ਦਿੱਤਾ ਜਾਏਗਾ ਨੋਟੀਫਿਕੇਸ਼ਨ ਅਕੋਰਡਿੰਗ ਟੂ ਰੂਲਸ। ਇਹ ਸਾਰਾ ਸਿਸਟਮ ਰਹੇਗਾ। ਜੇਕਰ ਕੱਲ੍ਹ ਇਸ ਤੇ ਸੁਣਵਾਈ ਹੈ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਉਹ ਅੱਗੇ ਰਹੇਗਾ। ਠੀਕ ਹੈ ਜੀ। ਵੀਡੀਓ ਕਿੱਦਾਂ ਲੱਗੀ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰਾਮ ਰਾਮ।